ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਆਪ ਸਾਰਿਆਂ ਨੇ ਬਹੁਤ ਮਨੋਹਰ, ਕੀਮਤੀ, ਸੁਨਹਿਰੀ ਬਚਨਾਂ ਦੇ ਨਾਲ ਆਪਣੀਆਂ ਧਿਆਨ ਸਿਮਰਤੀਆਂ ਨੂੰ ਇਕਾਗਰ ਕਰਕੇ ਬਾਣੀ ਦੇ ਨਾਮ ਰਸ ਦਾ ਜਸ ਕੀਤਾ ਹੈ, ਗੁਣਗਾਨ ਕੀਤਾ ਹੈ ਤੇ ਆਪਣੇ ਅੰਦਰ ਦੇ ਮਨ ਦੀ ਭਾਵਨਾ ਨੂੰ ਖੁਸ਼ੀ ਦੇ ਅੰਦਰ ਸਤਿਕਾਰ ਤੇ ਸਨਮਾਨ ਦਿੱਤਾ ਹੈ। ਤੋ ਮੈਂ ਦੇਖ ਰਿਹਾ ਸ਼ੁਰੂ ਤੋਂ ਸੜਕ ਦੇ ਉੱਪਰ ਵੱਡੇ ਵੱਡੇ ਮਾਈਕਾਂ ਦੇ ਨਾਲ ਰਸਤੇ 'ਚ ਜਾਂਦੀ ਸੰਗਤ ਵੀ, ਇਸ ਬਹੁਤ ਵੱਡੇ ਪੰਡਾਲ ਦੇ ਅੰਦਰ ਬੜਾ ਤਾਕਤਵਰ ਵੱਡਾ ਪ੍ਰਦਰਸ਼ਨ ਹੈ, ਜਿਹਦੇ ਨਾਲ ਤੁਹਾਡੇ ਖਿੜੇ ਚਿਹਰਿਆਂ ਤੋਂ, ਤੁਹਾਡੀਆਂ ਨਜ਼ਰਾਂ ਦੀ ਚਮਕ ਤੋਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਗੁਰੂ ਦੇ ਲੜ ਲਾ ਕੇ ਇੰਨੀਆਂ ਪ੍ਰਾਣੀਆਂ ਨੂੰ ਅੰਮ੍ਰਿਤ ਪਾਨ ਕਰਵਾਇਆ ਹੈ, ਤੇ ਮੈਂ ਤੁਹਾਡੇ ਤੋਂ ਉਮੀਦ ਕਰੂੰਗਾ, ਮੈਂ ਇੱਕ ਉਹਨਾਂ ਦੇ ਪਿਆਰ ਤੇ ਸਤਿਕਾਰ ਤੇ ਅਦਬ ਤੇ ਆਦਾਬ ਦੇ ਅੰਦਰ, ਉਹਨਾਂ ਦੇ ਸਨਮਾਨ ਦੇ ਅੰਦਰ ਚਾਅ ਤੇ ਖੁਸ਼ੀ ਭਰਿਆ ਜੈਕਾਰਾ ਲਾਉਣਾ ਚਾਹੁੰਦਾ ਹਾਂ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਬੁਲੰਦ ਆਵਾਜ਼ ਦੇ ਨਾਲ, ਉੱਚੀ ਆਵਾਜ਼ ਦੇ ਨਾਲ, ਸਨਮਾਨ ਤੇ ਜੋਸ਼ ਭਰੇ ਅੰਦਾਜ਼ ਦੇ ਨਾਲ ਉਹ ਫਤਿਹ ਦਾ ਜਵਾਬ ਦਿਓਗੇ। ਤੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ, ਸਾਹਮਣੇ ਬੈਠੇ ਜਿਹੜੇ ਪ੍ਰਬੰਧਕ ਹੈ, ਯੋਜਨਾਕਾਰ ਹੈ, ਜਿਨ੍ਹਾਂ ਨੇ ਇੰਨਾ ਪਵਿੱਤਰ ਕਾਰਜ ਆਰੰਭ ਕਰਕੇ ਆ ਸਮਾਪਤੀ ਤੇ ਐਡੇ ਵੱਡੇ ਇਨਾਮ ਖਿਤਾਬ ਦੇ ਕੇ ਸਨਮਾਨ ਕਰ ਰਹੇ ਹੈ। ਸੋ ਮੈਂ ਆਪ ਸਾਰਿਆਂ ਦੇ ਚਰਨਾਂ ਦੇ ਅੰਦਰ ਫਤਿਹ ਦਾ ਜਵਾਬ ਗੱਜ ਕੇ ਦੇਣਾ ਹੈ ਤੇ ਭਾਈ ਸਾਹਿਬ ਜੀਆਂ ਨੂੰ ਮਾਣ ਹੋਵੇ ਕਿ ਸੰਗਤ ਦੇ ਗਲੇ ਦੇ ਮੁਰਕੀਆਂ ਦੇ ਅੰਦਰ ਗੁਰੂ ਦੇ ਜਸ ਤੇ ਬਾਣੀ ਦਾ ਸਰੂਰ ਨੂਰ ਓਟ ਆਸਰਾ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਤੇ ਇਸ ਕਰਕੇ ਮੇਰੇ ਭੀਖੀ ਨਗਰ ਦੇ ਅੰਦਰ, ਭੀਖੀ ਸ਼ਹਿਰ ਦੇ ਨੇੜਲੇ ਇਲਾਕੇ ਦੇ ਅੰਦਰ ਇਹ ਬਹੁਤ ਭਾਗਾਂ ਭਰੀਆਂ ਪਵਿੱਤਰ ਘੜੀਆਂ ਹੈ ਕਿ ਛੋਟੇ ਛੋਟੇ ਬੱਚਿਆਂ ਦੇ ਦਿਲਾਂ ਦੀ ਧੜਕਣ ਨੂੰ, ਇਹਨਾਂ ਦੇ ਪਵਿੱਤਰ ਹਿਰਦੇ ਨੂੰ ਗੁਰੂ ਦੇ ਸ਼ਰਨ ਦੇ ਅੰਦਰ ਲਾਉਣ ਦੇ ਲਈ ਪਵਿੱਤਰ ਬਾਣੀ ਦੇ ਮੁਕਾਬਲਿਆਂ ਦਾ ਜਿਹੜਾ ਇਹਨਾਂ ਨੇ ਪ੍ਰਾਰੰਭ ਕੀਤਾ ਹੈ, ਮੇਰੇ ਭੀਖੀ ਨਗਰ ਦੇ ਲਈ ਇਹ ਬਹੁਤ ਸੂਹੀ ਸੱਜਰੀ ਤੇ ਭਾਗਾਂ ਭਰੀ ਸ਼ੁਰੂਆਤ ਹੈ। ਤੇ ਮੇਰੇ ਇਸ ਇਲਾਕੇ ਦੇ ਅੰਦਰੋਂ ਨੇੜੇ ਦੂਰੋਂ ਆਏ ਹੋਏ ਜਿੰਨੇ ਸਨਮਾਨਯੋਗ ਪਿਤਾ ਸਮਾਨ ਬਜ਼ੁਰਗ ਹੈ, ਮੇਰੀਆਂ ਮਾਤਾਵਾਂ ਹੈ, ਮੇਰੀਆਂ ਭੈਣਾਂ ਹੈ, ਅਧਿਆਪਕ ਸਾਹਿਬਾਨ ਹੈ, ਵੱਖ-ਵੱਖ ਪੈਰੋਕਾਰ ਸੰਸਕਾਰ ਦੇਣ ਵਾਲੇ ਤੇ ਸਤਿਕਾਰਯੋਗ ਸੱਜਣ ਆਏ ਹੈ, ਤੋ ਮੈਨੂੰ ਅਥਾਹ ਇਸ ਗੱਲ ਦੀ ਆਸਥਾ ਹੈ ਕਿ ਵਾਹਿਗੁਰੂ ਕਿਰਪਾ ਕਰੇ ਜਿੰਨੇ ਸੇਵਾਦਾਰਾਂ ਨੇ ਲੰਗਰ ਦੇ ਅੰਦਰ ਸੇਵਾ ਕਰਦੇ ਮੈਂ ਦੇਖ ਰਿਹਾ, ਇੰਨਾ ਉਤਸ਼ਾਹ ਹੈ, ਮਿੱਠੇ ਬਚਨਾਂ ਦੇ ਨਾਲ, ਮਿੱਠੀ ਆਵਾਜ਼ ਦੇ ਨਾਲ ਤੇ ਸੱਚਾਈਆਂ ਭਾਵਨਾਵਾਂ ਦੇ ਨਾਲ ਉਹਨਾਂ ਨੂੰ ਭੋਜਨ ਪਰੋਸ ਕੇ ਕਿੰਨੇ ਸੋਹਣੇ ਮਤਲਬ ਮਾਹੌਲ ਦੇ ਅੰਦਰ ਇਹ ਸਮੁੱਚਾ ਪੰਡਾਲ ਨਜ਼ਰ ਆ ਰਿਹਾ ਹੈ। ਬਾਬਾ ਜੀ ਸਾਹਿਬ ਭੀਖੀ ਦੇ ਅੰਦਰ ਬੜੇ ਪ੍ਰਸਿੱਧ ਕਥਾਵਾਚਕ, ਬੜੇ ਵੱਡੇ ਪ੍ਰਵਚਨਕਰਤਾ ਮਹਾਂਪੁਰਖ ਆਏ ਹੈ ਤੇ ਜਿਹੜਾ ਪ੍ਰਬੰਧ ਤੇ ਜਿੰਨਾ ਵਧੀਆ ਇੱਥੇ ਤੁਸੀਂ ਪ੍ਰੋਗਰਾਮ ਉਲੀਕਿਆ ਹੈ, ਤੇ ਮੈਨੂੰ ਮਾਣ ਹੈ ਕਿ ਇਹ ਭੀਖੀ ਦੇ ਬਹੁਤ ਸਟਾਰ ਪ੍ਰੋਗਰਾਮਾਂ ਦੇ ਅੰਦਰ ਮਾਣ ਭਰਿਆ ਪ੍ਰੋਗਰਾਮ ਹੈ ਜਿਹੜਾ ਆਪਾਂ ਮਾਣ ਰਹੇ ਹਾਂ। ਤੇ ਇਸ ਕਰਕੇ ਜਿਹੜੇ ਸਰਬੰਸਦਾਨੀ ਕਲਗੀਧਰ ਪਿਤਾ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀਆਂ ਦੇ ਬਖਸ਼ੇ ਹੋਏ ਬੜਮੁੱਲੇ ਅਮੁੱਲ ਫਲਸਫੇ ਦੇ ਨਾਲ ਸਾਡੀਆਂ ਮਾਵਾਂ ਸਾਨੂੰ ਆਪਣੇ ਹੱਥਾਂ ਦੇ ਉੱਪਰ ਅਸੀਸਾਂ ਤੇ ਲੋਰੀਆਂ ਉਹਨਾਂ ਦੇ ਅਰਦਾਸਾਂ ਕਰਨ ਤੋਂ ਬਾਅਦ ਤਮਾਮ ਭਾਵਨਾਵਾਂ ਦੀਆਂ ਬੁਲੰਦੀਆਂ ਦੇ ਅੰਦਰ ਉੱਚੇ ਮਕਾਮ ਸਫਲ ਕਰਨ ਦੇ ਲਈ ਦੁਆਵਾਂ ਕਰਦੀਆਂ ਤੇ ਇੰਨੇ ਨਰੋਏ ਬਲਸ਼ਾਲੀ ਫਲਸਫੇ ਦੇ ਅੰਦਰ ਮੈਨੂੰ ਇੱਕ ਸ਼ਾਇਰ ਦੀ ਕਲਮ ਯਾਦ ਆ ਰਹੀ ਹੈ। ਉਹਨਾਂ ਨੇ ਗੁਰੂ ਗੋਬਿੰਦ ਸਾਹਿਬ ਜੀਆਂ ਬਾਰੇ ਕਿਹਾ ਕਿ ਇੱਕ ਮੁੱਠ ਛੋਲਿਆਂ ਦੀ ਲੈ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਤੇ ਆ ਸੰਗਤਾਂ ਦੇ ਜੋੜਿਆਂ ਦੀ ਝੂੜੀ ਲੈ ਕੇ ਜੋੜਿਆਂ ਚੋਂ ਠੋਕਰਾਂ ਨਵਾਬੀਆਂ ਨੂੰ ਮਾਰੇ ਤੇਰਾ ਖਾਲਸਾ। ਪੰਜ ਘੁੱਟ ਪੀ ਕੇ ਤੇਰੇ ਬਾਟਿਓਂ ਪ੍ਰੇਮ ਵਾਲੇ ਮਸਤ ਹੋਏ ਹਾਥੀਆਂ ਨੂੰ ਢਾਉਂਦਾ ਤੇਰਾ ਖਾਲਸਾ। ਲੋੜ ਪੈ ਜਾਵੇ ਜੇ ਨਿਸ਼ਾਨਾ ਪਰਖਣੇ ਦੀ, ਗੋਲੀਆਂ ਦੇ ਮੂਹਰੇ ਸੀਨਾ ਡਾਹੁੰਦਾ ਤੇਰਾ ਖਾਲਸਾ। ਅੱਜ ਜ਼ਬਰ, ਜ਼ੁਲਮ, ਅਤਿਆਚਾਰ, ਬੇਇਨਸਾਫੀ ਨੂੰ ਉਖਾੜ ਕੇ ਸੁੱਟਣ ਵਾਲੇ ਫਲਸਫੇ ਦੇ ਨਾਲ ਜਿਹੜੀਆਂ ਪ੍ਰਾਣੀਆਂ ਨੇ ਅੱਜ ਇੱਥੇ ਅੰਮ੍ਰਿਤ ਪਾਨ ਕੀਤਾ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਗੁਰੂ ਮਹਾਰਾਜ ਦੀ ਉਹਨਾਂ ਤੇ ਬੜੀ ਵੱਡੀ ਕਿਰਪਾ ਹੋਈ ਹੈ, ਅਪਾਰ ਕਿਰਪਾ ਹੋਈ ਹੈ, ਜਿਨ੍ਹਾਂ ਨੂੰ ਅੱਜ ਇੱਥੇ ਪਵਿੱਤਰ ਨਾਮਦਾਨ ਬਾਣੀ ਦੇ ਅੰਦਰ ਜੁੜਨ ਦਾ ਮਾਣ ਮਿਲਿਆ। ਸੋ ਮੇਰੇ ਸਾਰੇ ਸਤਿਕਾਰਯੋਗ ਪਿਆਰੇ ਵਿਦਿਆਰਥੀਓ, ਆਪਾਂ ਨਸ਼ਾ ਮੁਕਤ ਮਾਹੌਲ ਸਿਰਜਣ ਦੇ ਲਈ ਅੱਜ ਪੰਜਾਬ ਦੇ ਕੋਨੇ-ਕੋਨੇ ਦੇ ਅੰਦਰ ਅਜਿਹੇ ਸਮਾਗਮਾਂ ਦਾ ਹੋਣਾ ਬੇਹੱਦ ਜ਼ਰੂਰੀ ਹੈ। ਸਾਡੇ ਛੋਟੇ ਬੱਚਿਆਂ ਨੂੰ ਗੇਮਾਂ ਦੇ ਨਾਲ, ਵਿੱਦਿਆ ਦੇ ਨਾਲ, ਗਰਾਊਂਡਾਂ ਦੇ ਨਾਲ, ਮਾਂ ਪਿਓ ਦੇ ਸੰਸਕਾਰਾਂ ਦੇ ਨਾਲ, ਵੱਡਿਆਂ ਦੀ ਆਦਰ ਕਰਨ ਦੇ ਨਾਲ ਜੋੜਨ ਦੀ ਬਹੁਤ ਵੱਡੀ ਅਤਿਅੰਤ ਲੋੜ ਹੈ ਤੇ ਉਹ ਲੋੜ ਨੂੰ ਪੂਰਾ ਕਰਨ ਦੇ ਲਈ ਇਹ ਸਮਾਗਮਾਂ ਦਾ ਆਯੋਜਨ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਸਾਰੀ ਸੰਗਤ ਵੱਲੋਂ ਬਾਬਾ ਜੀ ਭਾਈ ਸਾਹਿਬ ਭਾਈ ਹਰਜਿੰਦਰ ਸਾਹਿਬ ਜੀ ਤੁਹਾਨੂੰ, ਤੁਹਾਡੇ ਸੱਦੇ ਤੇ ਆਏ ਹੋਏ ਬਹੁਤ ਮਿੱਠੀਆਂ ਸ਼ਲੀਨ ਮਖਮਲੀ ਬੋਲੀ ਦੇ ਨਾਲ ਆ ਸਾਰੀ ਸੰਗਤ ਦੇ ਹਿਰਦੇ ਨੂੰ ਜਿੱਤਣ ਵਾਲੇ ਮਾਣ ਭਰੇ ਲਫ਼ਜ਼ਾਂ ਦੇ ਨਾਲ ਜਿਨ੍ਹਾਂ ਨੇ ਸਤਿਕਾਰ ਤੇ ਸਨਮਾਨ ਕੀਤਾ ਹੈ। ਮੈਂ ਸਮੁੱਚੀ ਹਾਜ਼ਰੀਨ ਵੱਲੋਂ ਆਪ ਜੀਆਂ ਤੇ ਵਾਹਿਗੁਰੂ ਇਸ ਤਰ੍ਹਾਂ ਅਪਰੰਪਾਰ ਭਰਿਆ ਕਿਰਪਾ ਭਰਿਆ ਹੱਥ ਰੱਖੇ। ਆ ਮੈਂ ਦੇਖ ਰਿਹਾ ਕਿੰਨੇ ਵੱਡੇ ਇਨਾਮਾਂ ਸਨਮਾਨਾਂ ਦੀ, ਮੈਂ ਲੁਧਿਆਣੇ ਡਿਊਟੀ ਕਰਦਾ ਹਾਂ ਤੇ ਸਾਰੇ ਪੰਜਾਬ ਦੇ ਅੰਦਰ ਬੋਲਣ ਦਾ ਮੌਕਾ ਮਿਲਿਆ ਹੈ, ਲੇਕਿਨ ਜਿਹੜਾ ਪ੍ਰੋਗਰਾਮ ਅੱਜ ਇੱਥੇ ਦੇਖਣ ਨੂੰ ਮਿਲ ਰਿਹਾ ਹੈ, ਮਨ ਗਦਗਦ ਹੋ ਰਿਹਾ ਹੈ। ਇਹ ਬਿਰਲੇ ਟਾਵੇਂ ਜ਼ਿਲ੍ਹਿਆਂ ਦੇ ਅੰਦਰ ਪ੍ਰੋਗਰਾਮ ਹੁੰਦਾ ਹੈ, ਜਿਹੜਾ ਮਾਨਸਾ ਜ਼ਿਲ੍ਹੇ ਨੂੰ ਅੱਜ ਇੱਥੇ ਮਾਣ ਮਿਲ ਰਿਹਾ ਹੈ। ਇਹ ਬਹੁਤ ਖਿਤਾਬੀ ਤੇ ਮਾਣ ਭਰੇ ਪਲਾਂ ਦੇ ਅੰਦਰ ਮੈਂ ਇੱਕ ਵਾਰ ਫੇਰ ਸਾਰੇ ਇਲਾਕੇ ਵੱਲੋਂ, ਭੀਖੀ ਨਿਵਾਸੀਆਂ ਵੱਲੋਂ, ਸਮੁੱਚੀ ਹਾਜ਼ਰੀਨ ਵੱਲੋਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਤੁਹਾਨੂੰ, ਤੁਹਾਡੀ ਸਮੁੱਚੀ ਟੀਮ ਨੂੰ ਲੱਖ ਲੱਖ ਵਾਰ ਮੁਬਾਰਕ ਦਿੰਦਾ ਹੋਇਆ ਫਤਿਹ ਅਰਜ਼ ਕਰਕੇ ਆਪਾਂ ਇਨਾਮ ਵੰਡਣ ਦੀ ਰਸਮ ਦੇ ਅੰਦਰ ਜਾਣਾ ਹੈ। ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।